ਇਹਦੇ ਵਿੱਚ ਇਹ ਕਿਹਾ ਜਾ ਸਕਦਾ ਹੈ ਕਿਉਂਕਿ ਪਹਿਲਾਂ ਜਦੋਂ ਇਹ ਹਾਦਸਾ ਹੋਇਆ ਉਸ ਸਮੇਂ ਇਹ ਜਾਣਕਾਰੀ ਤਾਂ ਆ ਗਈ ਕਿ ਜੋ ਪਾਇਲਟ ਸੀਗੇ ਉਹਨਾਂ ਦੇ ਕੋਲੇ ਬਹੁਤ ਤਜਰਬਾ ਸੀਗਾ, ਉਹਨਾਂ ਨੇ ਕਾਫੀ ਸਮੇਂ ਤੱਕ ਜਿਹੜਾ ਉਹ ਜਹਾਜ਼ ਉਡਾਇਆ, ਔਰ ਇਹ ਲੋਕ ਸਵਾਲ ਕਰਨ ਲੱਗ ਗਏ ਸੀ ਕਿ ਕੀ ਪਾਇਲਟਾਂ ਦੀ ਇਸ ਦੇ ਵਿੱਚ ਗਲਤੀ ਜਿਹੜੀ ਉਹ ਹੋ ਸਕਦੀ ਹੈ। ਪਰ ਜੋ ਹੁਣ ਆਪਸ ਦੇ ਵਿੱਚ ਰਾਬਤਾ ਹੋਇਆ ਇਸ ਤੋਂ ਤਾਂ ਇਹੀ ਜਾਪ ਰਿਹਾ ਕਹਿ ਸਕਦੇ ਹਾਂ ਕਿ ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਪਰ ਉਹਨਾਂ ਦਾ ਵੱਸ ਚੱਲਿਆ ਨਹੀਂ ਇਸ ਤੇ।
ਜਤਿੰਦਰ, ਦੇਖੋ, ਪਾਇਲਟਸ ਜਿਹੜੇ ਆ, ਕਿਉਂਕਿ ਦੋਨੋਂ ਜਿਹੜੇ ਪਾਇਲਟਸ, ਇੱਕ ਨੂੰ ਗਿਆਰਾਂ ਸੌ ਜਿਹੜੇ ਆਵਰਸ ਦਾ ਐਕਸਪੀਰੀਅੰਸ ਸੀ ਔਰ ਜਿਹੜੇ ਕੈਪਟਨ ਸਬਰਵਾਲ ਜੋ ਮੇਨ ਪਾਇਲਟ ਸੀ, ਉਹਨਾਂ ਨੇ ਅਠਾਸੀ ਸੌ ਘੰਟੇ ਜਿਹੜੇ ਪਲੇਨ ਚਲਾਇਆ, ਯਾਨੀ ਕਿ ਦੁਨੀਆ ਦੇ ਕਈ ਚੱਕਰ ਉਹਨਾਂ ਨੇ ਲਾਏ ਹੋਣਗੇ। ਲੇਕਿਨ ਜਿਸ ਵੇਲੇ ਪਲੇਨ ਜਦੋਂ ਗਿਆ, ਉਹਨੇ ਪ੍ਰੋਪਰ ਉਹਨੂੰ ਪਰਮਿਸ਼ਨ ਮਿਲੀ ਔਰ ਠੀਕ ਬੱਤੀ ਸੈਕਿੰਡ ਦੇ ਬਾਅਦ ਜਦੋਂ ਪਲੇਨ ਉੱਡਿਆ ਤੇ ਉਹ ਪਲੇਨ ਜਿਹੜਾ ਹੈ ਉਹ ਡਾਕਟਰਸ ਦੇ ਹੋਸਟਲ ਦੇ ਵਿੱਚ ਜਾ ਕੇ ਨਾਲ ਕਾਫੀ ਡਾਕਟਰਸ ਔਰ ਉਹਨਾਂ ਦੇ ਰਿਸ਼ਤੇਦਾਰਾਂ ਦੀ ਡੈਥ ਹੋਈ ਔਰ ਕੁਝ ਲੋਕ ਜਿਹੜੇ ਉੱਥੇ ਆਸ-ਪਾਸ ਬਿਲਡਿੰਗ ਦੇ ਸੀ, ਉਹਨਾਂ ਦੀ ਵੀ ਡੈਥ ਹੋਈ। ਸੋ ਸਵਾਲ ਬਹੁਤ ਉੱਠਣਗੇ ਕਿ ਆਖਰ ਜਿਹੜਾ ਸ਼ਟ ਜਿਹੜਾ ਇੰਜਨ ਕਿਸ ਨੇ ਕੀਤਾ ਸੀ, ਕਿ ਉਹ ਫਿਊਲ ਜਿਹੜਾ ਸ਼ਟ ਕੀਤਾ ਸੀ ਉਹ ਕਿਉਂ ਕੀਤਾ ਸੀ? ਕਿਉਂਕਿ ਜਦੋਂ ਤੇਲ ਦੀ ਸਪਲਾਈ ਇੰਜਨ ਨੂੰ ਨਹੀਂ ਹੋਈ ਤੇ ਇੰਜਨ ਹਵਾ ਦੇ ਵਿੱਚ ਪੂਰੀ ਤਰ੍ਹਾਂ ਜਿਹੜੇ ਫੇਲ ਹੋ ਗਏ। ਪਾਇਲਟ ਸਬਰਵਾਲ ਨੇ ਬਹੁਤ ਕੋਸ਼ਿਸ਼ ਕੀਤੀ ਦੁਬਾਰਾ ਪਲੇਨ ਨੂੰ ਸਟਾਰਟ ਕਰਨ ਦੀ ਔਰ ਅਗਰ ਰਨਵੇ ਸ਼ਾਇਦ ਵੱਡਾ ਹੁੰਦਾ ਤਾਂ ਵੀ ਚਾਂਸਸ ਸੀਗੇ ਕਿ ਪਲੇਨ ਦੇ ਵਿੱਚ ਸ਼ਾਇਦ ਜਾਨਾਂ ਬਚ ਜਾਂਦੀਆਂ, ਲੇਕਿਨ ਅਗਰ ਜਿਹੜਾ ਹੈ ਉਹਦਾ ਜਿਹੜਾ ਹੈ ਇੱਕ ਸਪੈਕੂਲੇਸ਼ਨ ਹੁੰਦਾ ਔਰ ਇੱਕ ਜਿਵੇਂ ਕਿਹਾ ਜਾ ਸਕਦਾ ਕਿ ਜਿਹੜੇ ਲੋਕ ਸੀ ਜਾਂ ਵਿਜੇ ਰੂਪਾਨੀ ਜਾਂ ਬਾਕੀ ਲੋਕ ਸੀ, ਉਹਨਾਂ ਨੂੰ ਅੰਦਾਜ਼ਾ ਵੀ ਨਹੀਂ ਸੀ ਕਿ ਠੀਕ ਪਲੇਨ ਦੇ ਬੱਤੀ ਸੈਕਿੰਡ ਹਵਾ ਦੇ ਵਿੱਚ ਰਹਿਣ ਤੋਂ ਬਾਅਦ ਉਹਨਾਂ ਦੀ ਜਾਨ ਜਿਹੜੀ ਚਲੀ ਜਾਏਗੀ। ਬਹੁਤ ਸਾਰੀਆਂ ਇਸ ਦੇ ਉੱਪਰ ਜਾਂਚਾਂ ਹੋਣਗੀਆਂ, ਬੋਇੰਗ ਵੀ ਸਹਿਯੋਗ ਕਰ ਰਿਹਾ ਔਰ ਮੈਨੂੰ ਲੱਗਦਾ ਕਿ ਆਉਣ ਵਾਲੇ ਟਾਈਮ ਤੇ ਜਿਹੜਾ ਬਲੈਕ ਬਾਕਸ ਹੈ, ਉਹਦੇ ਵਿੱਚ ਬਲੈਕ ਬਾਕਸ ਇੱਕ ਅਜਿਹਾ ਬਾਕਸ ਹੁੰਦਾ ਜਿਸ ਵਿੱਚ ਪੂਰਾ ਡਾਟਾ ਰਿਕਾਰਡ ਪਲੇਨ ਦਾ ਕੀਤਾ ਜਾਂਦਾ, ਕਾਕਪਿਟ ਵਿੱਚ ਵੀ ਹੁੰਦਾ ਔਰ ਪਲੇਨ ਵਿੱਚ ਵੀ ਹੁੰਦਾ, ਤਾਂ ਕਿ ਅਗਰ ਕੋਈ ਹਾਦਸਾ ਪਲੇਨ ਨੂੰ ਹੋਵੇ ਤੇ ਉਸ ਤੋਂ ਬਾਅਦ ਜਿਹੜੀ ਜਾਣਕਾਰੀ ਹੈ ਉਹ ਜੁਟਾਈ ਜਾ ਸਕੇ ਕਿ ਆਖਰ ਪਲੇਨ ਕ੍ਰੈਸ਼ ਕਿਉਂ ਹੋਇਆ। ਸੋ ਹੁਣ ਇਹ ਸਵਾਲ ਇਹ ਨੇ ਕਿ ਜਿਹੜਾ ਫਿਊਲ ਇੰਜਨ ਸੀਗਾ ਉਸ ਦਾ ਬਟਨ ਕੀ ਗਲਤੀ ਨਾਲ ਕਿਸੇ ਪਾਇਲਟ ਤੋਂ ਬੰਦ ਹੋਇਆ ਜਾਂ ਉਹਦੇ ਵਿੱਚ ਕੋਈ ਫਾਲਟ ਆਇਆ? ਫਿਰ ਜਿਹੜੇ ਤੇਲ ਜਿਹੜੇ ਆ ਉਹਦੇ ਸੈਂਪਲ ਵੀ ਲਏ ਗਏ, ਜਿਹੜਾ ਜਹਾਜ਼ 'ਚ ਤੇਲ ਭਰਿਆ ਜਾਂਦਾ ਜਿਹੜੇ ਟੈਂਕਰ ਤੋਂ, ਉਹਦੇ ਸੈਂਪਲ ਲਏ ਗਏ ਕਿ ਕੀ ਉਸ ਪਾਣੀ, ਕਈ ਵਾਰ ਤੇਲ ਵਿੱਚ ਪਾਣੀ ਆ ਜਾਂਦਾ ਜਿਵੇਂ ਕਿ ਕਿਤੇ ਹੋਰ ਵਜ੍ਹਾ ਨਹੀਂ ਸੀ, ਉਹ ਵੀ ਰੂਲ ਆਊਟ ਕੀਤੀ ਗਈ ਕਿ ਅਜਿਹੀ ਕੋਈ ਗੱਲ ਨਹੀਂ ਹੈ। ਔਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਜਿਹੜੀਆਂ ਜਾਂਚ ਵਿੱਚ ਆਇਆ ਹੈ ਕਿ ਬੱਤੀ ਸੈਕਿੰਡ ਵਿੱਚ ਪਲੇਨ ਨੀਚੇ ਜਾ ਕੇ ਵੱਜਿਆ ਟੇਕ ਆਫ ਹੁੰਦਿਆਂ ਹੀ, ਔਰ ਪਾਇਲਟਸ ਨੇ ਬਹੁਤ ਕੋਸ਼ਿਸ਼ ਕੀਤੀ ਕਿ ਦੁਬਾਰਾ ਉਸ ਨੂੰ ਜਿਹੜਾ ਥਰਸਟ ਦੇ ਕੇ ਇੰਜਨ ਨੂੰ ਸ਼ੁਰੂ ਕੀਤਾ ਜਾਵੇ। ਔਰ ਇੱਕ ਇੰਜਨ ਜਾਂਚ ਵਿੱਚ ਇਹ ਵੀ ਆਇਆ ਕਿ ਇੱਕ ਇੰਜਨ ਜਿਹੜਾ ਹੈ ਉਹ ਚੱਲ ਵੀ ਪਿਆ ਸੀ, ਲੇਕਿਨ ਹਾਈਟ ਘੱਟ ਹੋਣ ਦੇ ਕਾਰਨ ਔਰ ਬਿਲਡਿੰਗਸ ਦੇ ਵਿੱਚ ਹੋਣ ਕਾਰਨ ਉਹ ਟੱਕਰ ਹੋ ਗਈ। ਸੋ ਬਹੁਤ ਸਾਰੇ ਐਕਸਪਰਟਸ ਕਹਿ ਰਹੇ ਆ ਕਿ ਅਗਰ ਰਨਵੇ ਲੰਬਾ ਹੁੰਦਾ ਤੇ ਸ਼ਾਇਦ ਜਿਹੜਾ ਹੈ ਪਲੇਨ ਨੀਚੇ ਗਿਰ ਜਾਂਦਾ ਜਾਂ ਉਹਨੂੰ ਲੈਂਡ ਕਰਾ ਦਿੱਤਾ ਜਾਂਦਾ। ਲੇਕਿਨ ਜਿਹੜਾ ਕਹਿ ਸਕਦੇ ਆ ਕਿ ਸ਼ਹਿਰਾਂ ਦੇ ਵਿੱਚ ਜਿਹੜੇ ਨੇ ਏਅਰਪੋਰਟਸ ਹੁੰਦੇ ਆ, ਰਨਵੇ ਜਿਹੜੇ ਆ ਪ੍ਰੋਪਰ ਇੱਕ ਪ੍ਰੋਪਰ ਜਿਹੜੀ ਲੈਂਥ ਹੁੰਦੀ ਹੁੰਦੀ ਹੈ, ਉਸ ਤੋਂ ਜ਼ਿਆਦਾ ਜਿਹੜਾ ਐਮਰਜੈਂਸੀ ਦੇ ਚਾਂਸਸ ਘੱਟ ਹੁੰਦੇ ਆ। ਵਿਦੇਸ਼ਾਂ 'ਚ ਅਸੀਂ ਦੇਖਿਆ ਕਿ ਬਹੁਤ ਸਾਰੇ ਜਿਹੜੇ ਆਪਣੇ ਪਲੇਨਸ ਹੁੰਦੇ ਨੇ, ਉਹ ਜਦੋਂ ਉੱਡਦੇ ਨੇ, ਉਹਨਾਂ ਦੇ ਏਅਰਪੋਰਟ ਜਿਹੜੇ ਏਅਰਪੋਰਟਸ ਹੁੰਦੇ ਆ ਉਹ ਸਮੁੰਦਰ ਦੇ ਲਾਗੇ ਹੁੰਦੇ ਆ। ਸੋ ਜੇ ਇਹੀ ਅਗਰ ਕੋਈ ਹੋ ਵੀ ਜਾਵੇ ਕੋਈ ਹਾਦਸਾ ਤੇ ਪਲੇਨ ਜਿਹੜੇ ਆ ਉਹ ਸਮੁੰਦਰ ਦੇ ਵਿੱਚ ਯਾਨੀ ਕਿ ਪਾਣੀ ਵਿੱਚ ਲੈਂਡ ਕਰਦੇ ਆ। ਸੋ ਬਹੁਤ ਸਾਰੀ ਇਸ ਹਾਦਸੇ ਤੋਂ ਸਬਕ ਲੈਣ ਦੀ ਜ਼ਰੂਰਤ ਹੈ ਔਰ ਹੁਣ ਦੇਖਣਾ ਹੋਏਗਾ ਕਿ ਆਖਰ ਗਲਤੀ ਕਿਸ ਤੇ ਨਿਕਲਦੀ ਹੈ, ਕਿਉਂਕਿ ਕੋਈ ਪਾਇਲਟ ਨਹੀਂ ਚਾਹੁੰਦਾ ਕਿ ਉਹਦੇ ਜਿਹੜੇ ਨਾਲ ਪੈਸੰਜਰਸ ਨੇ ਉਹ ਇਸ ਉਹਨਾਂ ਨੂੰ ਕੋਈ ਨੁਕਸਾਨ ਪਹੁੰਚੇ, ਕਿਉਂਕਿ ਉਹਨਾਂ ਦੀ ਆਪਣੀ ਲਾਈਫ ਜਿਹੜੀ ਹੈ ਉਹ ਸਟੇਕ ਤੇ ਹੁੰਦੀ ਹੈ। ਸੋ ਬੱਤੀ ਸੈਕਿੰਡ ਦੇ ਵਿੱਚ ਜਿਹੜਾ ਹੈ ਉਹਨਾਂ ਨੇ ਜਿੰਨਾ ਕੁ ਐਫਰਟ ਉਹਨਾਂ ਦਾ ਹੋ ਸਕਦਾ ਸੀ ਉਹਨਾਂ ਨੇ ਕੀਤਾ, ਔਰ ਉਸ ਦੇ ਬਾਵਜੂਦ ਜਿਹੜਾ ਪਲੇਨ ਕ੍ਰੈਸ਼ ਹੋਇਆ, ਦੋ ਸੌ ਸੱਤਰ ਲੋਕਾਂ ਦੀ ਜਾਨ ਗਈ। ਔਰ ਹੁਣ ਜਿਹੜੀ ਪੰਦਰਾਂ ਪੇਜ ਦੀ ਰਿਪੋਰਟ ਹੈ, ਇਹ ਏਅਰਕ੍ਰਾਫਟ ਜਿਹੜਾ ਐਕਸੀਡੈਂਟ ਇਨਵੈਸਟੀਗੇਸ਼ਨ ਬਿਊਰੋ ਹੈ ਉਹਨਾਂ ਨੇ ਇਸ ਨੂੰ ਆਪਣੀ ਵੈਬਸਾਈਟ ਤੇ ਪਾਇਆ, ਔਰ ਹੋਰ ਵੀ ਜਿਹੜੇ ਐਕਸਪਰਟਸ ਨੇ ਹੁਣ ਇਹਨੂੰ ਐਨਾਲਾਈਜ਼ ਕਰ ਰਹੇ ਹੈ ਕਿ ਆਖਰ ਕੀ ਵਜ੍ਹਾ ਰਹੀ ਹੋਏਗੀ ਕਿ ਇੰਜਨ ਬੱਤੀ ਸੈਕਿੰਡ ਦੇ ਵਿੱਚ ਫੇਲ ਹੋ ਗਏ। ਦੋਨੋਂ ਇੰਜਨ ਜਿਹੜੇ ਆ ਉਹਨਾਂ ਦੀ ਜਿਹੜੀ ਤੇਲ ਦੀ ਸਪਲਾਈ ਹੈ, ਈਂਧਨ ਦੀ ਸਪਲਾਈ ਹੈ, ਉਹ ਕੱਟ ਆਫ ਹੋ ਗਈ ਸੀ। ਸੋ ਆਖਰ ਇਹ ਕੀ ਮੈਨ ਮੇਡ ਗਲਤੀ ਸੀ ਜਾਂ ਕੋਈ ਟੈਕਨੀਕਲ ਫਾਲਟ ਆਈ ਹੈ, ਇਸ ਬਾਰੇ ਜਿਹੜੀ ਹੈ ਹੁਣ ਅੱਗੇ ਰਿਸਰਚ ਕੀਤੀ ਜਾਏਗੀ। ਜਤਿੰਦਰ।
ਜਗਦੀਪ ਜੀ, ਕੀ ਲੱਗਦਾ ਕਿ ਇਸ ਹਾਦਸੇ ਤੋਂ ਬਾਅਦ ਜੋ ਏਅਰਲਾਈਨਸ ਨੇ ਉਹਨਾਂ ਦੇ ਵੱਲੋਂ ਹੁਣ ਪੂਰੀ ਮੁਸਤੈਦੀ ਵਰਤੀ ਜਾ ਰਹੀ ਹੈ? ਕਿ ਇਸ ਹਾਦਸੇ ਨੇ ਬਹੁਤ ਕੁਝ ਸਿਖਾਇਆ ਕਿ ਅੱਗੇ ਕਦੇ ਇਸ ਤਰ੍ਹਾਂ ਦੀ ਘਟਨਾ ਨਾ ਵਾਪਰੇ? ਕਿਉਂਕਿ ਵੱਡੀ ਗਿਣਤੀ ਦੇ ਵਿੱਚ ਜਾਨਾਂ ਜਿਹੜੀਆਂ ਗਈਆਂ, ਵੈਸੇ ਤਾਂ ਇੱਕ ਜਾਨ ਵੀ ਬੜੀ ਕੀਮਤੀ ਹੁੰਦੀ ਹੈ, ਪਰ ਇਸ ਤਰੀਕੇ ਦੇ ਨਾਲ ਜਦੋਂ ਵੱਡਾ ਹਾਦਸਾ ਵਾਪਰਿਆ, ਇੰਨੀਆਂ ਜਾਨਾਂ ਚਲੀਆਂ ਗਈਆਂ, ਤਾਂ ਫਿਰ ਮੈਨੂੰ ਲੱਗਦਾ ਕਿ ਪੈਰ ਜਿਹੜਾ ਉਹ ਫੂਕ ਫੂਕ ਕੇ ਰੱਖਣ ਦੀ ਜ਼ਰੂਰਤ ਹੁੰਦੀ ਹੈ। ਕੀ ਸੁਧਾਰ ਲੱਗਦਾ ਕਿ ਹੁਣ ਕਰ ਰਹੀਆਂ ਨੇ ਜਿੰਨੀਆਂ ਵੀ ਏਅਰਲਾਈਨਸ ਨੇ ਆਪਣੇ ਪਲੇਨਸ ਦੇ ਵਿੱਚ?
ਦੇਖੋ ਜਤਿੰਦਰ, ਅਸੀਂ ਦੇਖਿਆ ਕਿ ਏਅਰ ਇੰਡੀਆ ਦੀਆਂ ਬਹੁਤ ਸਾਰੀਆਂ ਫਲਾਈਟਸ ਪਿਛਲੇ ਦਿਨਾਂ 'ਚ ਕੈਂਸਲ ਹੋਈਆਂ ਨੇ ਜਾਂ ਉਹਨਾਂ ਨੂੰ ਡਾਇਵਰਟ ਕੀਤਾ ਗਿਆ, ਕਿਉਂਕਿ ਅੰਮ੍ਰਿਤਸਰ ਦੀ ਗੱਲ ਕਰੀਏ, ਅੰਮ੍ਰਿਤਸਰ ਤੋਂ ਜਿਹੜੀ ਲੰਡਨ ਦੀ ਫਲਾਈਟ ਡਾਇਰੈਕਟ ਜਾਂਦੀ ਸੀ, ਉਹਨਾਂ ਨੂੰ ਬੰਬੇ ਲਿਜਾਇਆ ਜਾਂਦਾ, ਉੱਥੇ ਦੁਬਾਰਾ ਉਹਦੀ ਅੱਜ ਕੱਲ੍ਹ ਚੈਕਿੰਗ ਕੀਤੀ ਜਾ ਰਹੀ ਹੈ। ਸੋ ਆਪਣੇ ਵੱਲੋਂ ਏਅਰ ਇੰਡੀਆ ਬਹੁਤ ਸਾਰੇ ਪ੍ਰੀਕਾਸ਼ਨਸ ਲੈ ਰਿਹਾ, ਸਰਕਾਰ ਦੀਆਂ ਵੀ ਸਖਤ ਹਦਾਇਤਾਂ ਹੈ ਕਿ ਪੂਰੀ ਤਰ੍ਹਾਂ ਜਿਹੜਾ ਪਲੇਨ ਹੈ ਉਹਦੇ ਜਿਹੜੇ ਵੀ ਚੈੱਕਅਪਸ ਹੁੰਦੇ, ਕਿਉਂਕਿ ਪਲੇਨ ਦੀ ਬਹੁਤ ਸਾਰੇ ਪਾਇਲਟਸ ਨਾਲ ਮੇਰੀ ਇਸ ਹਾਦਸੇ ਤੋਂ ਬਾਅਦ ਗੱਲ ਹੋਈ, ਉਹਨਾਂ ਦਾ ਇਹ ਕਹਿਣਾ ਸੀ ਕਿ ਜਿਹੜਾ ਐਰੋਪਲੇਨ ਯਾਨੀ ਕਿ ਜਹਾਜ਼ ਹੈ ਉਹ ਸਭ ਤੋਂ ਸੇਫ ਇੱਕ ਜਿਹੜਾ ਇੱਕ ਸਾਧਨ ਹੈ ਕਿਤੇ ਟਰੈਵਲ ਕਰਨ ਦਾ। ਅਸੀਂ ਦੇਖਦੇ ਹਾਂ ਕਾਰਾਂ ਦੀ ਟੱਕਰਾਂ ਸੜਕਾਂ ਤੇ ਹੁੰਦੀਆਂ ਨੇ, ਬਹੁਤ ਸਾਰੇ ਰੋਜ਼ ਐਕਸੀਡੈਂਟ 'ਚ ਲੋਕਾਂ ਦੀ ਜਾਨ ਜਾਂਦੀ, ਲੇਕਿਨ ਐਰੋਪਲੇਨ ਯਾਨੀ ਕਿ ਜਿਹੜਾ ਜਹਾਜ਼ ਹੈ ਉਹ ਕਾਫੀ ਸੇਫ ਮੰਨਿਆ ਜਾਂਦਾ। ਔਰ ਕਈ ਵਾਰ ਕੀ ਹੁੰਦਾ ਕਿ ਟਰਬਿਊਲੈਂਸ ਆਉਂਦੀ ਹੈ, ਬਹੁਤ ਸਾਰੇ ਹਾਲਾਤ ਖਰਾਬ ਹੁੰਦੇ ਆ, ਉਸ ਦੇ ਬਾਵਜੂਦ ਅਗਰ ਪਲੇਨ ਉਲਟਾ ਵੀ ਹੋ ਜਾਏ ਤੇ ਉਹਨੂੰ ਪਾਇਲਟਸ ਜਿਹੜੇ ਆਪਣੀ ਮਹਾਰਤ ਨਾਲ ਸਿੱਧਾ ਕਰ ਸਕਦੇ ਆ। ਸੋ ਜਿਹੜੀ ਸਭ ਤੋਂ ਸੇਫੈਸਟ ਜਿਹੜੀ ਮੰਨਿਆ ਜਾਂਦਾ ਕਿ ਇੱਕ ਸਾਧਨ ਜਿਹੜਾ ਉਹ ਏਅਰਲਾਈਨ ਹੈ। ਔਰ ਜਦੋਂ ਇਹੋ ਜਿਹਾ ਐਡਾ ਵੱਡਾ ਹਾਦਸਾ ਹੁੰਦਾ, ਦੋ ਸੌ ਸੱਤਰ ਲੋਕਾਂ ਦੀ ਜਾਨ ਹਵਾ ਔਰ ਜ਼ਮੀਨ ਤੇ ਜਿਹੜੀ ਚਲੀ ਗਈ ਹੈ, ਉਸ ਤੋਂ ਬਾਅਦ ਸਰਕਾਰ ਵੀ ਪੂਰੀਆਂ ਸਰਕਾਰ ਦੀਆਂ ਹਦਾਇਤਾਂ ਨੇ ਕਿ ਹਰ ਪਲੇਨ ਜਿਹੜਾ ਉਹਦੀ ਪ੍ਰੋਪਰ ਚੈੱਕਅਪ ਕੀਤੀ ਜਾਵੇ। ਔਰ ਤੁਸੀਂ ਦੇਖਿਆ ਹੋਵੇਗਾ, ਤੁਸੀਂ ਵੀ ਬਹੁਤ ਟਰੈਵਲ ਕੀਤਾ ਹੋਵੇਗਾ, ਫਲਾਈਟਸ ਤੁਸੀਂ ਦੇਖਦੇ ਹੋ ਕਿ ਕਈ ਵਾਰ ਫਲਾਈਟਸ ਡਿਲੇ ਹੁੰਦੀਆਂ ਨੇ ਕਿ ਬਹੁਤ ਸਾਰੇ ਜਿਹੜੇ ਉਹਨਾਂ ਦਾ ਟੈਕਨੀਕਲ ਸਟਾਫ ਹੈ ਗਰਾਊਂਡ ਤੇ ਉਹਨੂੰ ਚੈੱਕ ਕਰਦਾ। ਸੋ ਇਹ ਹੁਣ ਜਿਹੜਾ ਕਿਹਾ ਜਾ ਰਿਹਾ ਕਿ ਸ਼ਾਇਦ ਜਿਹੜਾ ਫਿਊਲ ਇੰਜਨ ਦਾ ਸਵਿਚ ਹੈ ਉਹਨੂੰ ਪ੍ਰੋਪਰ ਚੈੱਕ ਨਹੀਂ ਕੀਤਾ ਗਿਆ, ਇਹ ਇੱਕ ਵਜ੍ਹਾ ਹੋ ਸਕਦੀ, ਜਾਂ ਫਿਰ ਕਿਸੇ ਪਾਇਲਟ ਨੇ ਗਲਤੀ ਨਾਲ ਉਹਨੂੰ ਸਵਿਚ ਕੀਤਾ, ਕਿਉਂਕਿ ਜਿਹੜੇ ਸੁਮੀਤ ਸਬਰਵਾਲ ਉਹਨਾਂ ਨੇ ਲਾਈਨ ਟ੍ਰੇਨਿੰਗ ਕੈਪਟਨ ਜਿਹੜੇ ਸੀਗੇ ਕਲਾਈਵ ਕੁੰਡਰ, ਉਹਨਾਂ ਨੂੰ ਪੁੱਛਿਆ ਵੀ ਕਿ ਕੀ ਫਿਊਲ ਇੰਜਨ ਤੁਸੀਂ ਉਸ ਨਾਲ ਛੇੜਛਾੜ ਕੀਤੀ ਹੈ, ਉਸ ਨਾਲ ਜਵਾਬ ਸੀ ਕਿ ਬਿਲਕੁਲ ਨਹੀਂ। ਉਸ ਤੋਂ ਬਾਅਦ ਤੀਸਰੀ ਲਾਈਨ ਜਿਹੜੀ ਸੀ ਉਹ ਸੀ ਮੇਡੇ, ਯਾਨੀ ਕਿ ਜਿਹੜਾ ਪਲੇਨ ਹੈ ਉਹ ਕ੍ਰੈਸ਼ ਹੋਣ ਵਾਲਾ। ਸੋ ਬੱਤੀ ਸੈਕਿੰਡ ਵਿੱਚ ਸਿਰਫ ਤਿੰਨ ਲਾਈਨ ਜਿਹੜੀਆਂ ਨੇ ਉਹ ਡਿਸਕਸ ਹੋਈਆਂ, ਔਰ ਉਸ ਤੋਂ ਬਾਅਦ ਜਿਹੜੇ ਆ ਬਹੁਤ ਸਾਰੇ ਕਲੂਜ਼ ਮਿਲੇ ਕਿ ਆਖਰ ਕੀ ਵਜ੍ਹਾ ਹੈ, ਕਿਉਂ ਜਿਹੜਾ ਇੰਜਨ ਆ ਉਹ ਫੁੱਲ ਥਰਸਟ। ਆਮ ਤੌਰ ਤੇ ਕੀ ਹੁੰਦਾ ਕਿ ਅਗਰ ਥੋੜੇ ਵੀ ਕੁਝ ਹਾਈਟ ਜ਼ਿਆਦਾ ਮਿਲ ਜਾਂਦੀ, ਹਜ਼ਾਰ ਫੀਟ ਇੰਜਨ ਉੱਪਰ ਹੁੰਦਾ ਤੇ ਇੱਕ ਇੰਜਨ ਦੀ ਬਦੌਲਤ ਇਹ ਜਿਹੜਾ ਪਲੇਨ ਹੈ ਦੁਬਾਰਾ ਹਵਾ ਵਿੱਚ ਆ ਸਕਦਾ ਸੀ, ਲੇਕਿਨ ਉਹ ਨਹੀਂ ਹੋ ਪਾਇਆ। ਬਿਲਡਿੰਗ ਸੀਗੀਆਂ ਆਸ-ਪਾਸ ਜਿਹੜੇ ਪਲੇਨ ਦੇ ਔਰ ਪਾਇਲਟ ਦੀ ਪੂਰੀ ਕੋਸ਼ਿਸ਼ ਤੋਂ ਬਾਅਦ ਵੀ ਨਹੀਂ ਹੋਇਆ। ਸੋ ਜਿਹੜੀ ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ ਹੈ, ਐਫ ਐਫ ਏ, ਜਿਹੜੀ ਭਾਰਤ ਦੀ ਇੱਕ ਬਾਡੀ ਹੈ, ਉਹਨਾਂ ਨੇ ਕਿਹਾ ਹੈ ਕਿ ਜਿੰਨੇ ਵੀ ਪਲੇਨਸ ਨੇ ਉਹਨਾਂ ਦੀ ਪੂਰੀ ਚੰਗੀ ਤਰ੍ਹਾਂ ਜਾਂਚ ਕੀਤੀ ਜਾਵੇ। ਪਲੇਨਸ ਪੁਰਾਣੇ ਨਵੇਂ ਨੇ, ਉਹਨਾਂ ਦੀ ਜਾਂਚ ਹੋਣੀ ਚਾਹੀਦੀ ਹੈ ਔਰ ਕਿਸ ਕੀ ਵਜ੍ਹਾ ਰਹੀ ਹੋਏਗੀ ਕਿ ਆਖਰ ਇਹ ਇੰਜਨ ਜਿਹੜੇ ਆ ਉਹ ਸ਼ਟ ਡਾਊਨ ਹੋ ਗਏ ਔਰ ਇਸ ਦੀ ਜਿਹੜੀ ਹੈ ਜਾਂਚ ਨੂੰ ਕਈ ਮਹੀਨੇ ਲੱਗ ਸਕਦੇ ਆ। ਔਰ ਬੋਇੰਗ ਜਿਹੜੀ ਸਭ ਤੋਂ ਵੱਡੀ ਦੁਨੀਆ ਦੀ ਕੰਪਨੀ ਹੈ, ਜਿਹੜੀ ਐਰੋਪਲੇਨ ਬਣਾਉਂਦੀ ਹੈ, ਅਮਰੀਕਾ ਵਿੱਚ ਕੰਪਨੀ ਹੈ, ਉਹ ਵੀ ਕੋਸ਼ਿਸ਼ ਕਰ ਰਹੀ ਹੈ। ਔਰ ਬੋਇੰਗ ਦੇ ਬਹੁਤ ਸਾਰੇ ਪਾਇਲਟਸ ਜਿਹੜੇ ਆ, ਐਕਸਪਰਟਸ ਨੇ, ਉਹ ਬਕਾਇਦਾ ਦਿੱਲੀ ਵਿੱਚ ਉਹਨਾਂ ਨੇ, ਗੁੜਗਾਉਂ ਵਿੱਚ ਉਹਨਾਂ ਨੂੰ ਰੱਖਿਆ ਹੋਇਆ, ਕਿਉਂਕਿ ਪੰਜਾਬ 'ਚ ਬੋਇੰਗ ਦੇ, ਮਾਫ ਕਰਨਾ, ਭਾਰਤ ਵਿੱਚ ਬੋਇੰਗ ਦੇ ਹਜ਼ਾਰਾਂ ਪਲੇਨ ਜਿਹੜੇ ਹਰ ਰੋਜ਼ ਉੱਡਦੇ ਆ। ਸੋ ਉਹਨਾਂ ਦੇ ਜਿਹੜੇ ਇੰਜੀਨੀਅਰਸ ਨੇ ਉਹ ਵੀ ਇਸ ਚੀਜ਼ ਤੇ ਕੰਮ ਕਰ ਰਹੇ ਆ ਕਿ ਆਖਰ ਕੀ ਵਜ੍ਹਾ ਸੀ ਕਿ ਇੱਕ ਸੌ ਅੱਸੀ ਲਗਭਗ ਨੋਟਸ ਦੀ ਸਪੀਡ ਫੜ ਕੇ ਜਿਹੜਾ ਫਿਊਲ ਸਵਿਚ ਸੀ ਉਹ ਕੱਟ ਆਫ ਹੋਇਆ ਔਰ ਉਸ ਦਾ ਐਜ਼ ਅ ਰਿਜ਼ਲਟ ਦੋਨੋਂ ਜਿਹੜੇ ਇੰਜਨ ਸੀਗੇ ਉਹ ਫੇਲ ਹੋਏ। ਔਰ ਉਸ ਤੋਂ ਬਾਅਦ ਪਾਇਲਟਸ ਨੇ ਪੂਰੀ ਕੋਸ਼ਿਸ਼ ਜਿਹੜਾ ਹੈ ਆਰ ਏ ਟੀ ਸਿਸਟਮ ਹੈ ਉਹਨੂੰ ਜਿਹੜਾ ਹੈ ਉਹਨੂੰ ਔਨ ਕੀਤਾ ਔਰ ਜਿਹੜੇ ਇੰਜਨ ਸੀ, ਜਿਹੜਾ ਇੱਕ ਇੰਜਨ ਸੀ ਉਸ ਤੋਂ ਬਾਅਦ ਜਿਹੜਾ ਉਹਨੇ ਥਰਸਟ ਲੈ ਲਿਆ, ਯਾਨੀ ਕਿ ਉਹ ਠੀਕ ਵੀ ਹੋ ਗਿਆ, ਲੇਕਿਨ ਹਾਈਟ ਘੱਟ ਹੋਣ ਦੇ ਜਿਹੜੀ ਕਾਰਨ ਸੀਗਾ ਕਿ ਉਹ ਐਰੋਪਲੇਨ ਜਿਹੜਾ ਹੈ, ਜਹਾਜ਼ ਜਿਹੜਾ ਹੈ, ਉਹ ਇੱਕ ਬਿਲਡਿੰਗ 'ਚ ਵੱਜਾ ਜਿੱਥੇ ਬਹੁਤ ਸਾਰੇ ਡਾਕਟਰਸ ਦਾ ਜਿਹੜੇ ਹੋਸਟਲ ਸੀਗਾ ਔਰ ਉਹਨਾਂ ਦੀ ਵੀ ਜਾਨ ਗਈ। ਸੋ ਇਹ ਜਿਹੜੇ ਬੱਤੀ ਤੋਂ ਛੱਤੀ ਸੈਕਿੰਡ ਦਾ ਜਿਹੜਾ ਸੀ ਟੇਕ ਆਫ ਤੋਂ ਲੈ ਕੇ ਕ੍ਰੈਸ਼ ਤੱਕ ਜਿਹੜਾ, ਉਸ ਦੀ ਹੁਣ ਅੱਗੋਂ ਜਾਂਚ ਹੋਏਗੀ ਕਿ ਕੀ ਪਲੇਨ ਫਿਟ ਸੀਗਾ, ਕੀ ਜਿਹੜੀ ਹੈ ਉਹਦੇ ਵਿੱਚ ਕੋਈ ਹੋਰ ਵਜ੍ਹਾ ਸੀ। ਲੇਕਿਨ ਦੋ ਚੀਜ਼ਾਂ ਜਿਹੜੀਆਂ ਨੇ ਇਸ ਸ਼ੁਰੂਆਤੀ ਜਾਂਚ ਬੜੀ ਕਲੈਰਿਟੀ ਨਾਲ ਬਾਹਰ ਆ ਗਈਆਂ ਨੇ ਕਿ ਬਰਡ ਹਿੱਟ ਨਹੀਂ ਹੈ। ਬਹੁਤ ਸਾਰੇ ਲੋਕ ਜਦੋਂ ਫਲਾਈਟ ਲੈਂਦੇ ਆ, ਤੁਸੀਂ ਦੇਖਦੇ ਹੋ ਕਿ ਰਨਵੇ ਦੇ ਆਸ-ਪਾਸ ਪਟਾਕੇ ਚਲਾਏ ਜਾਂਦੇ ਆ ਕਿ ਤਾਂ ਕਿ ਪੰਛੀਆਂ ਨੂੰ ਦੂਰ ਰੱਖਿਆ ਜਾਵੇ। ਸੋ ਬਰਡ ਹਿੱਟ ਜਿਹੜਾ ਉਹਨੂੰ ਰੂਲ ਆਊਟ ਕੀਤਾ, ਕਿਉਂਕਿ ਕਿਸੇ ਪਾਇਲਟ ਨੇ ਇਸ ਬਾਰੇ ਨਹੀਂ ਬੋਲਿਆ ਕਿ ਕੋਈ ਬਰਡ ਜਿਹੜਾ ਹਿੱਟ ਹੋਇਆ, ਕਿਉਂਕਿ ਸਭ ਤੋਂ ਪਹਿਲਾਂ ਆਮ ਤੌਰ ਤੇ ਬਰਡ ਜਿਹੜਾ ਜਾਂ ਕਾਕਪਿਟ 'ਚ ਵੱਜਦਾ ਜਿੱਥੇ ਪਾਇਲਟ ਬੈਠੇ ਹੁੰਦੇ ਆ, ਔਰ ਜਾਂ ਫਿਰ ਉਹ ਇੰਜਨ ਦੇ ਵਿੱਚ ਫਸ ਜਾਂਦੇ ਆ। ਸੋ ਬਰਡ ਹਿੱਟ ਜਿਹੜਾ ਉਸ ਨੂੰ ਰੂਲ ਆਊਟ ਕੀਤਾ ਗਿਆ। ਸੈਬੋਟਾਜ, ਯਾਨੀ ਕਿ ਕਿਹਾ ਜਾ ਰਿਹਾ ਸੀ ਹੋ ਸਕਦਾ ਕਿ ਇਸ ਕਿਸੇ ਦੀ ਸ਼ਰਾਰਤ ਹੋਵੇ, ਉਸ ਨੂੰ ਰੂਲ ਆਊਟ ਕੀਤਾ, ਕੋਈ ਸ਼ਰਾਰਤ ਨਹੀਂ ਹੈ। ਸੋ ਕੀ ਇਹ ਮੈਨ ਮੇਡ ਫੇਲੀਅਰ ਹੈ ਜਾਂ ਫਿਰ ਜਿਹੜਾ ਇਹ ਜਿਹੜਾ ਸਵਿਚ ਜਿਹੜਾ ਸੀ ਉਹ ਸਵਿਚ ਕਿਉਂ ਬੰਦ ਹੋਇਆ? ਆਮ ਤੌਰ ਤੇ ਫਿਊਲ ਸਵਿਚ ਬੰਦ ਹੁੰਦੇ ਆ ਜਦੋਂ ਤੇਲ ਦੇ ਵਿੱਚ ਪਾਣੀ ਮਿਲਦਾ ਹੈ ਜਾਂ ਕੋਈ ਹੋਰ ਕੋਈ ਜਿਹੜੀ ਪ੍ਰੋਬਲਮ ਆਉਂਦੀ ਹੈ, ਲੇਕਿਨ ਜਦੋਂ ਫਿਊਲ ਸਵਿਚ ਜਿਹੜਾ ਹੈ ਉਹ ਬੰਦ ਹੋਇਆ, ਉਸਨੇ ਇੰਜਨ ਦੀ ਪਾਵਰ ਸਪਲਾਈ ਬੰਦ ਕਰਤੀ ਔਰ ਇੰਜਨ ਬੰਦ ਹੋ ਗਏ। ਇੰਜਨ ਨੂੰ ਦੁਬਾਰਾ ਚਲਾਉਣ ਦੀ ਕੋਸ਼ਿਸ਼ ਕੀਤੀ ਗਈ ਲੇਕਿਨ ਉਹ ਨਹੀਂ ਚੱਲਿਆ। ਸੋ ਬਹੁਤ ਸਾਰੇ ਸਵਾਲ ਆ ਜਿਨ੍ਹਾਂ ਦੇ ਜਵਾਬ ਜਿਹੜੇ ਉਹਨਾਂ ਨੂੰ ਕਈ ਮਹੀਨੇ ਲੱਗ ਸਕਦੇ ਆ, ਕਈ ਸਾਲ ਲੱਗ ਸਕਦੇ ਆ। ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਸੀ ਕਿ ਉੱਨੀ ਸੌ ਅੱਸੀ 'ਚ ਅਮਰੀਕਾ ਦਾ ਡੈਲਟਾ ਏਅਰਲਾਈਨਸ ਦੇ ਇੱਕ ਜਿਹੜਾ ਪਾਇਲਟ ਸੀ, ਉਹਨਾਂ ਨੇ ਗਲਤੀ ਨਾਲ ਫਿਊਲ ਇੰਜਨ ਬੰਦ ਕਰ ਦਿੱਤੇ ਸੀ, ਲੇਕਿਨ ਉਦੋਂ ਜਿਹੜਾ ਬੋਇੰਗ ਸੱਤ ਸੌ ਸੜਸਠ ਕਾਫੀ ਹਜ਼ਾਰ ਫੀਟ ਜਿਹੜਾ ਹੈ ਉਹ ਹਵਾ ਵਿੱਚ ਸੀ, ਪਲੇਨ ਬਿਲਕੁਲ ਨੀਚੇ ਆਇਆ, ਲੇਕਿਨ ਉਹਨਾਂ ਕੋਲ ਮੌਕਾ ਸੀ, ਵਕਤ ਸੀਗਾ ਕਿ ਉਹ ਦੁਬਾਰਾ ਪਲੇਨ ਨੂੰ ਜਿਹੜਾ ਹੈ ਉਹ ਹਵਾ ਚ ਲੈ ਜਾਣ। ਸੋ ਉਦੋਂ ਉਹਨਾਂ ਦੀ ਪਾਇਲਟ ਪਾਇਲਟ ਦੀ ਸੂਝ-ਬੂਝ ਨਾਲ ਜਾਨ ਬਚ ਗਈ ਸੀ, ਲੇਕਿਨ ਇਹ ਜਿਹੜੇ ਪਾਇਲਟ ਔਰ ਜਿਹੜੇ ਪੈਸੇਂਜਰ ਸੀਗੇ ਉਹਨਾਂ ਦੀ ਸ਼ਾਇਦ ਕਿਸਮਤ ਵਿੱਚ ਇਹ ਨਹੀਂ ਸੀਗਾ, ਕਿਉਂਕਿ ਪਲੇਨ ਅਗਰ ਕੁਝ ਹਜ਼ਾਰ ਮੀਟਰ ਜਾਂ ਕੁਝ ਹਜ਼ਾਰ ਫੁੱਟ ਉੱਪਰ ਗਿਆ ਹੁੰਦਾ ਤੇ ਸ਼ਾਇਦ ਉਹਨਾਂ ਦੀ ਜਾਨ ਜਤਿੰਦਰ ਬਚ ਜਾਂਦੀ।
ਠੀਕ ਹੈ ਜਗਦੀਪ ਜੀ, ਜੁੜਨ ਦੇ ਲਈ ਧੰਨਵਾਦ।
ਤਾਂ ਏਅਰਕ੍ਰਾਫਟ ਐਕਸੀਡੈਂਟ ਇਨਵੈਸਟੀਗੇਸ਼ਨ ਬਿਊਰੋ ਦੇ ਵੱਲੋਂ ਜੋ ਰਿਪੋਰਟ ਤਿਆਰ ਕੀਤੀ ਗਈ ਹੈ, ਤਾਂ ਉਸ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਕਿ ਜੋ ਪਾਇਲਟ ਨੇ ਉਹਨਾਂ ਨੇ ਆਪਸ ਦੇ ਵਿੱਚ ਕੀ ਗੱਲਬਾਤ ਜਿਹੜੀ ਉਹ ਕੀਤੀ ਸੀ, ਕਿਉਂਕਿ ਕੁਝ ਸੈਕਿੰਡ ਦਾ ਹੀ ਸਮਾਂ ਉਹਨਾਂ ਨੂੰ ਮਿਲਿਆ ਕਿ ਉਹ ਆਪਣੇ ਆਪ ਨੂੰ ਜਿਹੜਾ ਉਹ ਸੰਭਾਲ ਪਾਉਂਦੇ, ਪਰ ਕਈ ਕੋਸ਼ਿਸ਼ਾਂ ਦੇ ਬਾਵਜੂਦ ਵੀ ਉਹ ਜਹਾਜ਼ ਨੂੰ ਜਿਹੜਾ ਉਹ ਸੰਭਾਲ ਨਹੀਂ ਸਕੇ ਤੇ ਇੰਨਾ ਵੱਡਾ ਹਾਦਸਾ ਜਿਹੜਾ ਉਹ ਵਾਪਰ ਗਿਆ ਸੀ। ਹਾਲਾਂਕਿ ਇਸ ਮਾਮਲੇ ਦੇ ਵਿੱਚ ਜਾਂਚ ਹੋਰ ਵੀ ਜਾਰੀ ਹੈ ਤੇ ਇਸ ਦੇ ਵਿੱਚ ਜਿਹੜਾ ਉਹ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਹੀ ਨਿਕਲ ਕੇ ਸਾਹਮਣੇ ਆਏਗਾ ਕਿ ਇਸ ਦੇ ਪਿੱਛੇ ਜੋ ਅਸਲ ਦੇ ਵਿੱਚ ਵਜ੍ਹਾ ਜਿਹੜੀ ਆ ਉਹ ਕੀ ਸੀ, ਕਿਉਂਕਿ ਫਿਊਲ ਕੰਟਰੋਲ ਸਵਿਚ ਜਿਹੜਾ ਉਹ ਆਫ ਬਾਰੇ ਗੱਲਬਾਤ ਆਪਸ ਦੇ ਵਿੱਚ ਕੀਤੀ ਗਈ ਸੀ। ਇੱਕ ਪਾਇਲਟ ਦੇ ਵੱਲੋਂ ਦੂਸਰੇ ਨੂੰ ਇਹ ਪੁੱਛਿਆ ਗਿਆ ਕਿ ਕੀ ਫਿਊਲ ਕੰਟਰੋਲ ਸਵਿਚ ਤੁਸੀਂ ਆਫ ਕੀਤਾ, ਤਾਂ ਉਹਨਾਂ ਦੇ ਵੱਲੋਂ ਨਾ ਦੇ ਵਿੱਚ ਜਵਾਬ ਜਿਹੜਾ ਉਹ ਦਿੱਤਾ ਗਿਆ। ਤਾਂ ਵਿਮਾਨ ਦੇ ਟੇਕ ਆਫ ਹੁੰਦੇ ਸਾਰ ਹੀ ਜੋ ਕੱਟ ਆਫ ਹੋਇਆ ਤੇ ਕੱਟ ਆਫ ਪੋਜੀਸ਼ਨ ਦੇ ਵਿੱਚ ਉਹ ਚਲੇ ਗਏ ਤੇ ਉਸ ਤੋਂ ਬਾਅਦ ਕੁਝ ਹੀ ਸੈਕਿੰਡ ਬਾਅਦ ਇਹ ਹਾਦਸਾ ਵਾਪਰ ਗਿਆ, ਜਿਸ ਦੇ ਵਿੱਚ ਕਈ ਕੀਮਤੀ ਜਾਨਾਂ ਜਿਹੜੀਆਂ ਨੇ ਉਹ ਚਲੀਆਂ ਗਈਆਂ। ਇਹ ਹਾਦਸਾ ਜੋ ਕਿ ਹੁਣ ਤੱਕ ਦੇ ਏਅਰਲਾਈਨਸ ਦਾ ਇਤਿਹਾਸ ਦੇ ਵਿੱਚੋਂ ਕਾਫੀ ਜੋ ਵੱਡੇ ਹਾਦਸੇ ਨੇ ਤਾਂ ਉਹਨਾਂ ਦੇ ਵਿੱਚੋਂ ਇੱਕ ਸੀਗਾ ਔਰ ਇੱਕ ਹੀ ਪਾਇਲਟ ਦੀ ਜ਼ਿੰਦਗੀ ਇਸ ਹਾਦਸਾ, ਇੱਕ ਮਾਫ ਕਰਨਾ, ਇੱਕ ਹੀ ਜੋ ਯਾਤਰੀ ਸੀਗਾ ਉਸ ਦੀ ਜ਼ਿੰਦਗੀ ਇਸ ਹਾਦਸੇ ਦੇ ਵਿੱਚ ਬਚ ਸਕੀ ਸੀ। ਦੋ ਪਾਇਲਟ ਤੇ ਇਸ ਤੋਂ ਇਲਾਵਾ ਕਰੂ ਮੈਂਬਰ ਤੇ ਜੋ ਯਾਤਰੀ ਸੀਗੇ ਉਹਨਾਂ ਦੀ ਜਾਨ ਗਈ। ਤਾਂ ਉੱਥੇ ਹੀ ਜਿਸ ਬਿਲਡਿੰਗ ਦੇ ਨਾਲ ਇਹ ਜਹਾਜ਼ ਟਕਰਾਇਆ ਉਸ ਦੇ ਵਿੱਚ ਜੋ ਲੋਕ ਮੌਜੂਦ ਸੀਗੇ, ਜਿਨ੍ਹਾਂ ਦੇ ਵਿੱਚ ਡਾਕਟਰ ਜਾਂ ਫਿਰ ਹੋਰ ਸਟਾਫ ਸੀਗਾ, ਤਾਂ ਉਹਨਾਂ ਦੀ ਵੀ ਜਾਨ ਚਲੀ ਗਈ ਸੀ। ਤਾਂ ਵੇਲਾ ਇੱਕ ਛੋਟੇ ਜਿਹੇ ਬ੍ਰੇਕ ਦਾ, ਬ੍ਰੇਕ ਤੋਂ ਉਸ ਪਾਰ ਖਬਰਾਂ ਦਾ ਸਿਲਸਿਲਾ ਜਾਰੀ ਰਹੇਗਾ, ਜਲਦ ਵਾਪਸ ਆਉਣੇ।
Daily Post, Punjab, Haryana, Himachal.
Guru Kashi University.
North India's topmost and leading university. University situated in the heart of Punjab and now accredited with N A C A plus plus, offers one hundred plus programs, one hundred percent placements. Join a vibrant campus community with top-notch facilities. Our expert faculty and diverse programs ensure a path to success. Come empower your future with us.